ਸਿੰਘ ਜੀ, ਅੱਜ ਜਿਹੜਾ ਅ, ਕੈਂਪ ਭਵਾਨੀਗੜ੍ਹ ਵਿਖੇ ਲਾਇਆ ਗਿਆ ਹੈਂਡੀਕੈਪਟਾਂ ਵਾਸਤੇ, ਉਹਦੇ ਬਾਰੇ ਜਾਣਕਾਰੀ ਦਿਓ, ਕਿਹੜੀ ਕਿਹੜੀ?
ਅੱਜ ਜੀ ਐਸੋਸੀਏਸ਼ਨ, ਆਪਣਾ ਹੈਂਡੀਕੈਪਡ ਐਸੋਸੀਏਸ਼ਨ ਪੰਜਾਬ ਵੱਲੋਂ ਭਵਾਨੀਗੜ੍ਹ ਵਿਖੇ ਗੁਰਦੁਆਰਾ ਪਾਤਸ਼ਾਹੀ ਨੌਵੀਂ ਵਿਖੇ ਅੱਜ ਜੋ ਹੈਂਡੀਕੈਪਟਾਂ ਵਾਸਤੇ ਕੈਂਪ ਲਗਾਇਆ ਗਿਆ ਜੀ, ਉਹਦੇ ਵਿੱਚ ਵੱਖ-ਵੱਖ ਵੀਲ ਚੇਅਰ ਤੇ ਟਰਾਈਸਾਈਕਲ ਅ, ਤੇ ਫੌੜੀਆਂ ਵਗੈਰਾ, ਉਹਨਾਂ ਦੇ ਅੱਜ ਇੱਥੇ ਫਾਰਮ ਭਰੇ ਗਏ, ਜਿ- ਜਿਸ ਦੀ ਅਗਵਾਈ ਚਮਕੌਰ ਸਿੰਘ ਸਾਹਪੁਰ ਨੇ ਕੀਤੀ।
ਤੇ ਇਹ ਤੁਹਾਡਾ ਕੈਂਪ ਅ, ਪਹਿਲਾ ਕਿ ਦੂਜਾ?
ਇਹ ਕੈਂਪ ਆਪਣਾ ਦੂਜਾ ਜੀ। ਕੱਲ ਪਿੰਡ ਛਾਜਲੀ ਸੀ ਜੀ, ਇਹ- ਇਹ ਅੱਜ ਭਵਾਨੀਗੜ੍ਹ ਦੇ ਵਿੱਚ ਆ ਤੇ ਕੱਲ ਹੋਣਾ ਜੀ ਇਹ ਮੂਨਕ ਦੇ ਵਿੱਚ, ਪਰਸੋਂ ਹੋਣਾ ਜੀ ਨਾਨਕਸਰ ਚੀਮਾ ਦੇ ਵਿੱਚ।
ਹਾਂ, ਡੇਟ ਬੋਲ ਦਿੰਦੇ ਨਾ ਵੀ ਕੱਲ ਕੈ ਤਰੀਕ ਹੈ ਨਾ ਏਦਾਂ।
ਸਰ, ਕੱਲ ਨੂੰ ਤ- ਤਰੀਕ ਹੈ ਜੀ, ਨੌਂ ਤਰੀਕ ਨੂੰ ਹੈਗਾ ਜੀ ਮੂਨਕ, ਦਸ ਤਰੀਕ ਦਾ ਹੈਗਾ ਜੀ ਨਾਨਕਸਰ ਚੀਮਾ ਜੀ।
ਠੀਕ, ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਦਾ ਜਿਹੜਾ ਭਵਾਨੀਗੜ੍ਹ में कैंप लगा हुआ है हैंडीकैप्स के लिए, उसके बारे जानकारी, कौन सी कंपनी है, कौन सी संस्था है आपकी?
देखिए, भवानीगढ़ में जो कैंप लगा है, ये एलिमको के द्वारा लगाया गया है, जो भारत सरकार की कंपनी है, जिसमें दो स्कीमों के तहत हम यहाँ पर अ, दिव्यांगों की जांच कर रहे हैं। एक स्कीम है एडिप करके होती है, जिसमें चालीस परसेंट से अधिक दिव्यांग होते हैं, उनकी हम जांच करते हैं और जैसे जांच करने के बाद जिसकी जो आवश्यकता है, जैसे कि try cycle, wheel chair, battery वाली ट्राई साइकिल हो गया, क्रचेज हो गई, वॉकिंग स्टिक हो गई, जो भी है, जांच करने के बाद उनका असेसमेंट करेंगे और उसके बाद उनका डिस्ट्रीब्यूशन करेंगे। इसी के साथ एक स्कीम और इसमें चल रही है आर वी वाई करके, जो कि ये सीनियर सिटीजन की स्कीम है, जिसका नाम है राष्ट्रीय वयोश्री योजना करके है और इसमें हम सीनियर सिटीजन का असेसमेंट करते हैं। जो हमारे साठ साल के ऊपर बुजुर्ग होते हैं, उनको इससे चलने फिरने में दिक्कत होती है, तो उनके लिए घुटने का बेल्ट हो गया, कमर का बेल्ट हो गया, ये जो एकदम ही बेड रेस्ट पे हैं उनके लिए व्हील चेयर हो गया, या सुनने में समस्याएं हो रही उनके लिए कान की मशीन हो गई, ऐसी चीज़ों का हम असेसमेंट करते हैं और उसके बाद फिर डिस्ट्रीब्यूशन करते हैं।
ਇਹ ਕੀ ਪੀ- ਪੀ- ਪੂਰੇ ਭਾਰਤ 'ਚ ਹੀ ਕੈਂਪ ਲੱਗ ਰਹੇ ਨੇ ਪੂਰੇ?
जी जी ये ऑल ओवर इंडिया, पूरे भारत में सारे कैंप लग रहे हैं, हर स्टेट में, हर ज़िले में।
ਇਹ ਹਰ ਸਾਲ ਅ, ਅ, ਕਿਹੜੇ ਮਹੀਨੇ ਲੱਗਦੇ ਹਰ ਸਾਲ ਲੱਗਦੇ ਨੇ?
ये हर साल लगता है और महीने में हर डिस्ट्रिक्ट पे अ, साल में दो बार लग जाता है।
दो बार लगते हैं। ये जो सामान आज आप फार्म भरे गए, ये कितने देर बाद सामान आ जाएगा?
ये हम अ, डेढ़ से दो महीने के अंदर इसका डिस्ट्रीब्यूशन करा देंगे।
हाँ, घर में पहुंच जाएगा?
जी जी नहीं नहीं आपको एक जगह पे सामान आएगा, सबको बुलाया जाएगा, वहीं पर डिस्ट्रीब्यूशन किया जाएगा।
Thank you sir. ਪਹਿਲਾਂ ਤਾਂ ਤੁਹਾਡਾ ਸਵਾਗਤ ਸਾਡੇ ਚੈਨਲ ਤੇ। ਅ, ਆਪਦਾ ਨਾਮ ਦੱਸ ਕੇ ਅੱਜ ਦਾ ਜਿਹੜਾ ਇਹ ਕੈਂਪ ਲੱਗਿਆ, ਇਹਦੇ ਬਾਰੇ ਜਾਣਕਾਰੀ।
ਮੇਰਾ ਨਾਮ ਹੈਗਾ ਜੀ ਚਮਕੌਰ ਸਿੰਘ, ਦਿਵਿਆਂਗ ਏਕਤਾ ਵੈਲਫੇਅਰ ਕਲੱਬ ਰਜਿਸਟਰਡ ਭਵਾਨੀਗੜ੍ਹ ਦਾ ਜਨਰਲ ਸਕੱਤਰ ਜੀ। ਅੱਜ ਜੋ ਭਵਾਨੀਗੜ੍ਹ ਵਿੱਚ ਇਹ ਕੈਂਪ ਲੱਗਿਆ ਫਿਜ਼ੀਕਲ ਐਸੋਸੀਏਸ਼ਨ ਵੱਲੋਂ ਜੋ ਲਵਾਇਆ ਗਿਆ ਤੇ ਦਿਵਿਆਂਗ ਏਕਤਾ ਵੈਲਫੇਅਰ ਕਲੱਬ ਦੇ ਸਹਿਯੋਗ ਦੇ ਨਾਲ, ਅਸੀਂ ਇਹ ਕਲੱਬ ਦਾ ਲੱਗਣ ਤੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੇ ਜਿਹੜਾ ਇਹ ਉਪਰਾਲਾ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਜਿਹੜੇ ਦਿਵਿਆਂਗ ਨੇ ਉਹਨਾਂ ਨੂੰ ਵੱਖ-ਵੱਖ ਉਪਕਰਨ ਦਿੱਤੇ ਜਾ ਰਹੇ ਨੇ ਤੇ ਜੋ ਬਜ਼ੁਰਗ ਨੇ ਉਹਨਾਂ ਨੂੰ ਜੋ ਕੰਨਾਂ ਦੀਆਂ ਮਸ਼ੀਨਾਂ, ਜੋ ਛ- ਤੁਰਨ ਵਾਲੀਆਂ ਛੜੀਆਂ, ਜੋ ਹੋਰ ਵੀ ਉਪਕਰਨ ਜਿਹੜੇ ਉਹ ਅੱਜ ਰਜਿਸਟ੍ਰੇਸ਼ਨ ਉਹਨਾਂ ਦੀ ਕੀਤੀ ਜਾ ਰਹੀ ਆ। ਅਸੀਂ ਆਸ ਕਰਦੇ ਹਾਂ ਵੀ ਅੱਗੇ ਤੋਂ ਇਹੋ ਜਿਹੇ ਕੈਂਪ ਲੱਗਦੇ ਰਹਿਣਗੇ ਤੇ ਸਾਰਿਆਂ ਨੂੰ ਜਿਹੜੀਆਂ ਸਹੂਲਤਾਂ ਨੇ ਉਹ ਮਿਲਦੀਆਂ ਰਹਿਣਗੀਆਂ।
ਅ, ਅੱਜ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਚਮਕੌਰ ਸਿੰਘ ਸਾਫਰ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਤੇ ਸਾਡੇ ਸਾਰੇ ਕਲੱਬ ਦਾ ਇਹਨਾਂ ਨੂੰ ਪੂਰਾ ਸਹਿਯੋਗ ਆ। ਜੋ ਵੀ ਦਿਵਿਆਂਗ ਏਕਤਾ ਵੈਲਫੇਅਰ ਕਲੱਬ ਸਾਡਾ ਰਜਿਸਟਰਡ ਭਵਾਨੀਗੜ੍ਹ ਦਾ, ਉਹਦੇ ਵਿੱਚ ਸਾਡੇ ਕਲੱਬ ਦੇ ਪ੍ਰਧਾਨ ਸੁਖਰਾਜ ਸਿੰਘ ਜੀ, ਪਵਨ ਕੁਮਾਰ ਜੀ, ਨਿਰਮਲ ਸਿੰਘ ਜੀ ਤੇ ਸੇਵਾ ਖਾਨ ਤੇ ਗੁਰਪ੍ਰੀਤ, ਹੋਰ ਵੀ ਜੋ ਸਾਡੇ ਸਾਥੀ ਨੇ, ਸਾਰੇ ਸਾਡਾ ਪੂਰਾ ਸਹਿਯੋਗ ਕਰ ਰਹੇ ਨੇ ਤੇ ਇਹ ਬਹੁਤ ਵਧੀਆ ਕੈਂਪ ਜਿਹੜਾ ਉਹ ਚੱਲ ਰਿਹਾ ਤੇ ਜੋ ਵਧੀਆ ਵੱਧ ਤੋਂ ਵੱਧ ਰਜਿਸਟ੍ਰੇਸ਼ਨ ਇੱਥੇ ਅਸੀਂ ਅੱਜ ਕਰਵਾਵਾਂਗੇ ਤੇ ਵੱਧ ਤੋਂ ਵੱਧ ਜਿਹੜੇ ਉਪਕਰਨ ਉਹ ਦਵਾਵਾਂਗੇ।